ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਲੱਗੇ ਹੋਏ ਆ ਜੀ ਨਾਲ ਦੀ ਨਾਲ ਹੁਣ ਪੈਕਿੰਗਾਂ ਕਰਨ। ਲਓ ਦੇਖੋ ਜੀ, ਹੁਣ ਪੈਕਿੰਗਾਂ ਕਿੱਦਾਂ ਹੋ ਰਹੀਆਂ, ਕਿਆ ਕਿਆ ਲੈ ਕੇ ਚੱਲੇ ਆ। ਇਹ ਮੈਨੂੰ ਲੱਗਦਾ ਹੁਣ ਪੂਰੇ ਇੱਕ ਸਾਲ ਦੀ ਛੁੱਟੀ ਲੈ ਕੇ ਚੱਲੇ ਆ ਜੀ।
ਹਾਂਜੀ।
ਤੇ ਹਜੇ ਕਹਿੰਦਾ ਜੀਜੇ ਮੈਂ ਤੇਰੇ ਬਿਨਾ ਭੈਣ ਨੂੰ ਕਿੱਥੇ ਲੈ ਜਾਵਾਂ? ਹੈਂ ਜੀਜਾ, ਤੇਰੇ ਨਾਲ ਹੀ ਸਾਰਾ ਕੁਝ ਹੈ। ਆਹ ਦੇਖ ਲਓ ਜੀ, ਭੈਣ ਦੇ ਕੱਪੜਿਆਂ ਦੀ ਤਾਂ ਚਲੋ ਚਰਨ ਜੀ ਨੇ ਆਪ ਤਹਿ ਮਾਰਤੀਆਂ। ਭਾਣਜੇ ਦਾ ਬੈਗ ਲੱਗਿਆ ਆਪਣੇ ਦਾ ਰੈਡੀ ਕਰਨ ਵੀ ਛੇਤੀ ਚੱਲੋ, ਵੀ ਜੇ ਕਿਤੇ ਔਖਾ ਭਾਰਾ ਹੋ ਗਿਆ ਕੰਮ ਤਾਂ ਜਾਣਾ ਵੀ ਔਖਾ ਹੋ ਜੂ, ਕਿਆ ਫਾਇਦਾ।
ਫਿਰ ਜਾਣਾ ਔਖਾ ਹੋ ਜੂ।
ਫਿਰ ਕਹਿੰਦਾ ਜੀਜੇ ਨਾਲ ਵੀ ਲੜਨਾ ਪੈ ਜਾਣਾ ਹੈ। ਤੈਨੂੰ ਤੇਰੀ ਭੈਣ ਨੇ ਤਾਂ ਹੀ ਬੁਲਾਇਆ ਤਾ?
ਨਹੀਂ ਨਹੀਂ, ਲੜਨਾ ਥੋੜੀ ਆਪਾਂ।
ਹਾਂ। ਹਾਂ।
ਆ ਜਵਾਕਾਂ ਦੀ ਛੁੱਟੀ ਆ, ਹੁਣ ਥੋੜੀਆਂ ਰਹਿ ਗਈਆਂ, ਮੈਂ ਕਿਹਾ ਚਲੋ ਘੁੰਮ ਆਓ ਚਾਰ ਦਿਨ ਨਾਨਕੇ।
ਆ ਪੈਕਿੰਗ ਆ ਤਾਂ ਤੂੰ ਨਹੀਂ। ਆ ਦੇਖੋ ਯਾ ਥੋੜੀਆਂ ਜਿਹੀਆਂ ਛੁੱਟੀਆਂ, ਆਹ ਇੱਕ ਮਹੀਨੇ ਦੇ ਕੱਪੜੇ ਆ, ਇਹਦੇ ਵਿੱਚ ਪੂਰਾ ਭਰ ਲਿਆ ਜੀ ਬੈਗ ਹੈਂ, ਆ ਇਹਦੇ ਵਿੱਚ ਵੀ ਤਾਂ ਜੀ। ਤੇ ਹਾਂ ਮਨਿੰਦਰ, ਲੈ ਆ ਬੱਲੇ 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 ਬੱਲੇ, ਆ ਦੇਖ ਲਓ ਜੀ, ਕਹਿੰਦੇ ਦੋ ਇੱਕ ਦੋ ਦਿਨ ਰਹਿਣਾ। ਹਾਂਜੀ।
ਗਰਮੀ ਆ, ਗਰਮੀ, ਸਿਆਲ ਨਹੀਂ ਹੈਗਾ।
ਹਾਂ ਵੀ ਮਨਿੰਦਰ,
ਗਰਮੀ 'ਚ ਤਾਂ ਕੱਪੜੇ ਛੇਤੀ ਗਰਮ ਹੋ ਜਾਂਦੇ ਨੇ ਜੀ।
ਗਰਮ ਹੋ ਜਾਂਦੇ ਆ।
ਹਾਂ
ਹਾਂ, ਗਰਮੀ 'ਚ ਕੱਪੜੇ ਛੇਤੀ ਗਰਮ ਹੋ ਜਾਂਦੇ ਆ, ਸਾਨੂੰ ਪਤਾ ਹੈ।
ਹੋਰ
ਫਿਰ ਹੁਣ ਠੰਡ ਵਿੱਚ ਠੰਡੇ ਹੋ ਜਾਂਦੇ ਆ।
ਇਹ ਖਰਾਬ ਵੀ ਫਿਰ ਛੇਤੀ ਹੋ ਜਾਂਦੇ ਨੇ।
ਕਾਹਦੇ ਨਾਲ?
ਗਰਮੀ ਨਾਲ ਗਰਮੀ ਨਾਲ।
ਗਰਮੀ ਨਾਲ? ਹਾਂ, ਗਰਮੀ ਨਾਲ ਹੋ ਜਾਂਦੇ ਆ। ਹਾਂ ਵੀ ਚਰਨਜੀਤ, ਸਤਿ ਸ੍ਰੀ ਅਕਾਲ ਬੋਲ ਦੋ। ਲੈ
ਗਰਮੀ ਬਹੁਤ ਆ, ਉਲਝ ਗਏ ਅਸੀਂ।
ਹਾਂ, ਬੌਂਦਲੀ ਹੋਈ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਗਰਮੀ ਕਰਕੇ ਲੈ ਕੇ ਚੱਲੇ ਆ। ਮਨਿੰਦਰ ਦਾ ਤੁਹਾਨੂੰ ਪਤਾ ਦਸ ਦਸ ਸੂਟ ਬਦਲਦਾ ਦਿਨ ਚ।
ਹੂੰ।
ਜਿੰਨੇ ਨਿਆਣਿਆਂ ਦੇ ਪਾ ਲਏ ਕੱਪੜੇ ਉਨੇ ਥੋੜੇ ਨੇ।
ਹਾਂ, ਉਹ ਤਾਂ ਤੇਰੀ ਗੱਲ ਠੀਕ ਹੈ, ਮੈਂ ਦੇਖਦਾ, ਪਰ ਮਨਿੰਦਰ ਦੇ ਕੱਪੜੇ ਤਾਂ ਜੀ ਮੈਨੂੰ ਜਿੱਥੇ ਤੱਕ ਦਾ ਪੰਜ ਸੱਤ ਕੇ ਆ, ਬਾਕੀ ਤਾਂ ਤੇਰੀ ਭੈਣ ਦੇ ਹੀ ਆ।
ਨਾ ਨਾ, ਪੰਜ ਸੱਤ ਕਿੱਥੇ ਆ, ਦੇਖ ਤਾਂ ਇਹ ਕਿੰਨੇ ਨੇ ਇੰਨੇ ਆਹ ਸਾਰੇ ਤਾਂ ਉਹਦੇ ਮਨਿੰਦਰ ਦੇ ਨੇ।
ਲੈ ਉਹ ਯਾਰ ਮੇਰੀ ਗੱਲ ਸੁਣ, ਪੰਜ ਲੋਰਾਂ ਹੋਣਗੀਆਂ, ਛੇ ਹੋਣਗੀਆਂ, ਪੰਜ ਛੇ ਟੀ ਸ਼ਰਟਾਂ ਹੋਣਗੀਆਂ ਬਸ।
ਜੇ ਵੱਧ ਹੋਏ ਜੀ ਫੇਰ?
ਵੱਧ ਹੋਏ ਬਾਕੀ ਕੱਢ ਜਾ ਫਿਰ।
ਫੇਰ ਆਏ ਕਿਵੇਂ ਕੱਢਦੀ ਹੈ ਜਵਾਕ ਤਾਂ ਤੇ ਖੇਲਦੇ
ਹਾਂ,
ਨਿੰਦਰ, ਆ ਬੁੱਕਾਂ ਪਾ।
ਖੇਲਦਾ ਖਰਾਬ ਤਾਂ ਕਰਦਾ ਹੀ ਹੈ ਜੀ।
ਓਏ, ਆਪਣੇ ਬੈਗ 'ਚ ਬੁੱਕਾਂ ਪਾ।
ਆ ਭਾਈ ਬੁੱਕਾ ਪਾ। ਹੈਲੋ, ਇਹਨੂੰ ਛੱਡ ਛੱਡ ਨੂੰ ਆਈਪੈਡ ਰੱਖ ਉੱਤੇ।
ਆ ਪਾ ਇਹ ਚ।
ਜੇ ਬੁੱਕਾਂ ਚੱਕ ਲੈ। ਉਹ 'ਚ ਉਹ 'ਚ ਚੱਕ, ਆਪਣੇ ਬੈਗ ਹੀ ਚੱਕ ਲੈ।
ਆ ਪਾ ਸਮਾਨ।
ਅਬਰ
ਨਾ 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 ਸਮਾਨ।
ਪੁੱਤ, ਮਾੜਾ ਮੋਟਾ ਉੱਥੇ ਜਿਹੜਾ ਕੰਮ ਰਹਿੰਦਾ ਪੜ੍ਹ ਲਈ ਨਾ ਉੱਥੇ ਮਾੜਾ ਮੋਟਾ, ਗੁਰਪ੍ਰੀਤ ਦੀ ਤੇਰੀ ਉਹ ਕਰਾ ਦੂਗੀ ਦੀਦੀ, ਠੀਕ ਆ?
ਠੀਕ ਹੈ ਜੀ।
ਕਿਆ?
ਬੈਗ ਚੱਕ ਲੈਣਾ ਬਾਕੀਆਂ।
ਬੈਗ ਲੈ, ਬੈਗ ਨਹੀਂ, ਇੱਕ ਤਾਂ ਕਾਪੀਆਂ ਕੂਪੀਆਂ ਲੈ ਜਾ ਆਪਣਾ, ਉਹ ਲੈ ਜਾ ਆਪਣਾ ਪੈਨਸਲਾਂ, ਰਬੜਾਂ, ਹਨਾ, ਮਾੜਾ ਮੋਟਾ ਜਿਹੜਾ ਰਹਿ ਗਿਆ ਤੇਰਾ ਉਹ ਕਰ ਲਈ, ਠੀਕ ਆ?
ਲਿਖਣ ਵਾਧੂ ਪਿਆ ਉਹਦਾ ਕੰਮ।
ਥੋੜਾ ਹੀ ਆ।
ਨਾ।
ਫਿਰ ਵਾਧੂ ਆ, ਰਹਿਣ ਦਾ, ਕੈਂਸਲ। ਬਿੱਟੂ, ਅਸੀਂ ਨਹੀਂ ਭੇਜਣਾ ਮਨਿੰਦਰ ਨੂੰ, ਚੱਲ।
ਚਲੋ ਜੀ।
ਠੀਕ ਆ?
ਨਾ ਨਾ ਨਾ, ਥੋੜਾ ਹੀ ਆ। ਕਿੰਨਾ ਕਰ ਰਹਿ ਗਿਆ?
ਥੋੜਾ ਹੀ ਆ ਪੁੱਤ, ਅਹ ਇੱਕ ਦੋ ਕੁ ਵਰਕਿਆਂ ਦਾ ਹੀ ਆ ਉਹ। ਮੈਂ ਗੁਰਪ੍ਰੀਤ ਦੀਦੀ ਨੂੰ ਬੁਲਾ ਲਈ, ਉਹਨੂੰ ਕਹਿ ਦੀ ਕਿ ਇੱਕ ਮੈਨੂੰ ਕਰਾ ਦੇ, ਠੀਕ ਆ? ਮੈਂ ਉਹਨੂੰ ਦੱਸ ਦੂੰਗਾ ਵੀ ਕਿਆ ਕਰਾਉਣਾ, ਉਹ ਫਿਰ ਕਰਾ ਦੂਗੀ ਤੇਰੇ ਨਾਲ, ਹਨਾ?
ਇੰਗਲਿਸ਼ ਪੋਟਰੀ ਆਉਂਦੀ ਹੈ?
ਹਾਂ, ਇੰਗਲਿਸ਼ ਦਾ ਹੀ ਆ। ਹਾਂ ਫੇ ਬਿੱਟੂ,
ਨਾਲੇ ਜੀਕੇ ਦਾ।
ਹਾਂਜੀ।
ਅੱਜ ਤੂੰ ਆਪਣੀ ਭੈਣ ਨੂੰ ਲੈ ਕੇ ਚੱਲਿਆ, ਛੱਡ ਕੇ ਕਿੱਦਣ ਜਾਊਂਗਾ?
ਜਿੱਦਣ ਕਹਿਤਾ ਜੀ।
ਕਿ ਕਿਹਨੇ ਕਹਿਤਾ?
ਭੈਣ ਨੇ।
ਭੈਣ ਦੇ ਕਹੇ ਤੇ ਛੱਡਣਾ ਹੈ, ਜੀਜਾ ਕਹੇ ਵੀ ਕੋਈ ਨਹੀਂ ਬਿੱਟੂ ਆ ਕੇ ਲੈ ਜਾ, ਭੈਣ ਜਿੱਦਣ ਕਹੂ ਤੈਨੂੰ ਉਦਣ ਛੱਡੇ ਹੈਂ। ਜਿੱਥੇ ਮੈਂ ਖੜਨਾ ਉੱਥੇ ਮੈਂ ਖੜਨਾ, ਆ ਦੰਦੜੀਆਂ ਹੀ ਨਾ ਕੱਢ।
ਨਾ ਨਾ, ਠੀਕ ਹੈ ਜੀ, ਠੀਕ ਹੈ, ਜਿੱਦਾਂ ਕਰਨਗੇ ਉਦਾਂ ਛੱਡ ਦਾਂਗੇ।
ਹਾਂ ਬਈ ਠੀਕ ਆ, ਅੱਜ ਲੈ ਜਾ, ਕੱਲ ਨੂੰ ਛੱਡ ਜੀ ਇਹਨੂੰ।
ਕੱਲ ਨੂੰ ਫਿਰ ਰਹਿਣ ਜਾਂਦੇ ਹੀ ਨਹੀਂ।
ਕੁੜੀ ਕੱਟ ਲੈਂਦੇ ਆ।
ਹੋਰ।
ਬਿੱਟੂ, ਆਪਣਾ ਸੂਟ ਨਵਾਂ ਹੀ ਪਾਉਣਾ, ਇੱਕ ਆਹ ਦੀ ਸ਼ਰਟ ਪਾਉਣੀ ਆ।
ਹੈ ਆ ਕੇ ਕਹਿੰਦਾ ਕਹਿੰਦਾ ਜਿੱਦਣ ਭੈਣ ਕਹੂਗੀ ਹੁਣ।
ਹਾਂ, ਫਿਰ ਉਦਣੇ ਆਉਂਗੇ ਹੁਣ।
ਆ ਬਈ ਜਿੱਦਣ ਤੈਨੂੰ ਜੀਜਾ ਕਹੂਗਾ ਵੀ ਉਦਣ ਲੈ ਕੇ ਜਾਂਦਾ ਨਾ ਤੂੰ। ਰਹਿਣ ਦੇ ਭਾਈ, ਅਸੀਂ ਨਹੀਂ ਭੇਜਣਾ, ਕੈਂਸਲ ਕਰ ਦੇ ਜਾਣਾ, ਰਹਿਣ ਦੇ, ਠੀਕ ਆ?
ਨਾ ਨਾ, ਅਸੀਂ ਤਾਂ ਲੈ ਕੇ ਜਾਵਾਂਗੇ, ਹੁਣ ਤਾਂ ਬੈਗ ਉਹ ਰੈਡੀ ਕਰ ਲਿਆ।
ਅੱਛਾ, ਹੁਣ ਤਾਂ ਮਤਲਬ ਹਟਦਾ ਨਹੀਂ ਤਾਂ ਹੁਣ ਹੱਥੋਂ ਪਾਈ ਹੋਣਾ ਮੇਰੇ ਨਾਲ।
ਮਨਿੰਦਰ ਦੀ ਬੁਖਾਰ ਦੀ ਬੁਖਾਰ ਦੀ ਦਵਾਈ ਲੈ ਲਓ ਨਾ।
ਹਾਂ, ਉਹ ਤਾਂ ਬੁਖਾਰ ਬਖੂਰ ਦੀ ਮਾੜੀ ਮੋਟੀ ਦਵਾਈ ਲੈਣੀ, ਧੁੱਪਾਂ ਧਾਪਾਂ ਤੇ ਇਹਨੂੰ ਬਚਾ ਕੇ ਰੱਖੀ।
ਮੈਂ ਕਿਹਾ ਟੈਨਸ਼ਨ ਨਾ ਲਓ ਜੀ।
ਹਾਂ, ਇਹਨੂੰ ਅੰਦਰ ਅੰਦਰ ਹੀ ਰੱਖਿਓ ਮਾੜਾ ਮੋਟਾ ਧੁੱਪਾਂ ਧਾਪਾਂ ਤੇ, ਕਿਉਂਕਿ ਇੱਕ ਮਾੜਾ ਪਰਹੇਜ਼ ਵੀ ਜ਼ਰੂਰ ਰੱਖਣਾ ਇਹਦਾ, ਠੀਕ ਹੈ ਨਾ?
ਠੀਕ ਹੈ ਜੀ।
ਮਾਤਾ ਕਰਕੇ ਵੀ ਚੱਲ ਮੈਨੂੰ ਹੁਣ ਆਇਆ ਵੀ ਚਾਰ ਦਿਨ ਚੱਲ ਵਿਚਾਰਾ ਰਿਹਾ ਵੇ, ਕੱਟਿਆ ਵੀ ਚਾਰ ਦਿਨ ਉੱਥੇ। ਸਾਰੇ ਜਵਾਕ ਜਾਂਦੇ ਆ ਨਾਨਕੇ।
ਚਾਰ ਦਿਨ ਨਹੀਂ ਬਾਈ, ਇਹ ਤਾਂ ਆਉਂਦੀ ਹੈ ਬਈ, ਜਿੰਨੀਆਂ ਛੁੱਟੀਆਂ ਹੁੰਦੀਆਂ ਰਹੂੰਗਾ।
ਚਾਰੇ ਛੁੱਟੀਆਂ ਰਹਿ ਗਈਆਂ।
ਚਾਰੇ ਰਹਿ ਗਈਆਂ।
ਜਿੰਨੀਆਂ ਛੁੱਟੀਆਂ ਹੁੰਦੀਆਂ ਤੀਆਂ ਪਹਿਲਾਂ ਤੇ ਉਨੀਆਂ ਰਹਿ ਗਈਆਂ ਨੇ।
ਤੇ ਹੁਣ ਤਾਂ ਕਹਿਣਾ ਪੁੱਤ ਮੈਨੂੰ ਪੜ੍ਹਨੇ ਨਾ ਲਾਓ।
ਹੋ ਨਾ।
ਹੈਂ? ਹਾਂ।
ਮੈਂ ਮੈਂ ਜਿੰਨੀਆਂ ਛੁੱਟੀਆਂ ਰਹਿ ਗਈਆਂ, ਪੰਜ ਦਿਨ ਲਾਉਣੇ ਬਸ।
ਠੀਕ ਆ, ਚਾਰ ਪੰਜ ਦਿਨ ਆ। ਚੱਲ ਠੀਕ ਆ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਚ।
ਛੇ ਸੱਤ।
ਕਰ ਲੈਣ ਪੈਕਿੰਗ ਤੇ ਤਿਆਰ ਤਿਆਰ ਹੁੰਨੇ ਆ ਜੀ ਆਪਾਂ, ਤੁਹਾਨੂੰ ਬਾਅਦ ਦੇ ਵਿੱਚ ਮਿਲਦੇ ਆ। ਲਓ ਜੀ, ਹੋ ਗਈਆਂ ਪੈਕਿੰਗਾਂ ਤੇ ਮਨਿੰਦਰ ਸਿੰਘ ਚੱਲੇ ਨੇ।
ਮਨਿੰਦਰ ਕੱਪੜੇ ਨਹੀਂ ਪਾਉਂਦਾ ਝੱਗਾ ਦਾ ਫਿਰ।
ਲਵ ਯੂ।
ਇਹਨੂੰ ਇਹਨੂੰ ਲੈ ਕੇ ਨਹੀਂ ਜਾਣਾ, ਛੱਡੋ ਇਹਨੂੰ।
ਨਹੀਂ, ਮੈਨੂੰ ਆਹ ਵਧੀਆ ਲੱਗਦੀ ਹੈ ਪਿੱਛੇ ਵੈਸੇ ਵੀ ਜਿਹੜਾ ਤੁਸੀਂ ਕਰ ਦਿੰਦੇ ਹੋ।
ਚੱਲ ਉਹਦੀ ਆਪਣੀ ਚੁਆਇਸ ਆ, ਤੈਨੂੰ ਦੱਸ ਕਿਆ ਚੱਕਰ ਆ ਬਾਈ।
ਉਹ ਘਰ ਵਾਲੇ ਕੱਪੜੇ ਪਾ ਲੈ ਚੱਲਿਆ।
ਤੇ ਉਹ ਮੇਰੀ ਗੱਲ ਸੁਣ, ਨਹੀਂ ਉਹਨੂੰ ਚੰਗਾ ਲੱਗਦਾ ਉਹ ਠੀਕ ਆ, ਖੁੱਲਾ ਡੁੱਲਾ ਮੇਰੇ ਵਾਂਗੂ ਉਹ ਰਹਿਣਾ ਚਾਹੁੰਦਾ ਹੈ, ਬਿਲਕੁਲ ਸਪੋਰਟਸ ਕੱਪੜਾ ਪਾ ਕੇ ਕੰਫਰਟੇਬਲ।
ਹੈਲੋ। ਪੰਛੀ।
ਹਾਂਜੀ, ਟੇਬਲ।
ਕਿਆ ਹੁੰਦਾ?
ਸਪੋਰਟਸ।
ਜੁਪੇਟ ਮੂੰਹ ਨਾ ਕਟਵਾ ਲਈ ਮੈਂ ਤੇ।
ਚਲ ਠੀਕ ਆ, ਅਸੀਂ ਚੱਲੇ।
ਰੋਟੀ ਪਾਣੀ ਹੁਣ ਮੈਂ ਬਣਾਤਾ।
ਉਹ ਮਾਮਾ ਉਹ ਤਿਆਰ ਕਰਨ ਲੱਗਿਆ ਮੋਟਰਸਾਈਕਲ ਆਪਣਾ। ਚੱਲ ਠੀਕ ਆ ਪਾਪਾ,
ਹੈਂ?
ਉਹ ਕਹਿੰਦੀ ਮੈਂ ਪੈਸੇ ਦੇ ਦੋ ਨਾਲੇ ਤੇ ਨਾਲੇ ਰੋਟੀ ਪਾਣੀ ਬਣਾਤਾ ਹੁਣ ਸ਼ਾਮ ਦਾ।
ਚਲੋ।
ਸਬਜ਼ੀ ਕੱਢ ਕੇ ਫਰਿੱਜ 'ਚ ਲਾ ਦਿਓ, ਨਹੀਂ ਖਰਾਬ ਹੋ।
ਮੈਂ ਅੱਜ ਮੂਹਰੇ ਬੈਠ।
ਹਾਂ ਬਈ।
ਸਤਿ ਸ੍ਰੀ ਅਕਾਲ ਜੀ।
ਪਾਪਾ, ਅੱਜ ਮੈਂ ਮੂਹਰੇ ਬੈਠੂੰਗਾ।
ਲੈ।
ਅਸੀਂ ਚੱਲੇ ਆ ਜੀ।
ਕਿੱਥੇ ਨੂੰ?
ਅਸੀਂ ਚੱਲੇ ਜੀ ਖੇੜੀ
ਤਿਆਰੀ ਆ ਹੁਣ?
ਹਾਂਜੀ ਹਾਂਜੀ।
ਹਾਂ, ਸਵੀਟੀ ਨੂੰ ਵੀ ਲੈ ਜਾ। ਹਾਂ, ਬਿਠਾ ਲਾ ਉਹਨੂੰ ਵੀ, ਦੇਖੀ।
ਬਾਰ ਬਾਰ ਝਰਨੇ ਉਹਨੇ ਦਰਦ। ਮੰਮੀ, ਉਹ ਮੂਹਰੇ ਬਿਠਾ, ਮੂਹਰੇ ਬੈਠ ਜਾਂਦੀ ਆ ਹੁਣ।
ਮੂਰੇ ਗੱਲ ਨੂੰ।
ਮੂਹਰੇ ਬੈਠ ਜਾਂਦੀ ਆ ਨਾ ਹੁਣ।
ਉਹ ਨਹੀਂ।
ਉਹ ਬੈਠ ਜਾਂਦੀ ਆ ਨਾ।
ਤੇਰੇ ਮਾਮੇ ਦੀ ਟੌਰ ਵਿਗੜ ਜੂ, ਅਗਲਾ ਕਿਆ ਕਹੂ ਹੈ?
ਆ ਮੈਂ ਆਪ ਬਿਠਾ ਲਾ।
ਕਿਆ ਹੁਣ ਬੈਗ ਵੀ ਮੈਂ ਰੱਖਾਂ ਚੱਕ ਕੇ?
ਬੈਗ ਚੱਕ ਕੇ ਰੱਖ ਦੇ।
ਆ ਰੂੜੀ ਦਾ ਜ਼ਰੂਰ ਕੱਢ ਲੈਣਾ।
ਵਿੱਕੀ, ਤੂੰ ਬਿੱਟੂ ਕੋਲ ਚਲਾਉਂਦੇ।
ਹਾਂ।
ਇੱਕ ਵਾਰ ਚੁੱਪ ਚੱਕ।
ਚੱਕ ਬਈ।
ਬਾਕੀ ਉਹ ਨਿਆ ਕੁੱਤਿਆਂ ਦਾ ਧਿਆਨ ਰੱਖਿਓ।
ਮੈਂ ਤਾਂ ਹੀ ਕਹਿਣਾ ਭਾਈ, ਪਿਛਲੀ ਵਾਰ ਦੇ ਲਾ ਸਵੀਟੀ ਤੁਹਾਡੇ ਕਰਕੇ ਬਿਮਾਰ ਹੋ ਗਈ ਤੀ, ਤੁਹਾਡੇ ਗਾਂਬੇ ਦੇ ਵਿੱਚ।
ਪਰ ਇੱਕ ਗੱਲ ਮੈਂ ਵੀ, ਜੇ ਮੈਂ ਸਵੀਟੀ ਨੂੰ ਨਾਲ ਲੈ ਕੇ ਜਾਂਦੀ ਆ ਨਾ, ਫਿਰ ਤੁਸੀਂ ਘਰ ਟਿਕਣੇ ਵਾਲੇ ਨਹੀਂ ਹੈਗੇ। ਜੇ ਕੁੱਤਿਆਂ ਦਾ ਮਾੜਾ ਮੋਟਾ ਫਿਕਰ ਹੋਊਗਾ।
ਉਹ ਤਾਂ ਫੇਰ ਬਿਮਾਰ ਹੋ, ਉਹ ਫੇਰ ਜ਼ਰੂਰੀ ਤਾਂ ਨਹੀਂ ਵੀ ਹਾਂ ਜੇ ਸਵੀਟੀ ਬੈਠੀ ਆ ਤਾਂ ਮੈਂ ਘਰੇ ਆਉਂਗਾ, ਕਿਆ ਪਤਾ ਮੈਂ ਕਿੱਧਰ ਨੂੰ ਜਾਣਾ।
ਤੁਹਾਡੀ ਮਰਜ਼ੀ।
ਰਸਤੇ ਤੇ ਤਾਂ ਜਾਣਾ।
ਠੀਕ ਹੈ ਨਾ? ਨਹੀਂ, ਹਵਾ ਲੱਗ ਜਾਣੀ ਤਾਂ ਮੌਸਮ ਖਰਾਬ ਠੀਕ ਹੁੰਦਾ।
ਅੰਮਾ, ਮੈਂ ਪਿੱਛੇ ਬਣਾ ਕੇ ਰੱਖੀ ਆ।
ਗੱਲ ਸੁਣ ਲਾ ਮੇਰੀ ਮਨਿੰਦਰ, ਕਿਸੇ ਨੂੰ ਪੁੱਤ ਉਹ ਨਹੀਂ ਕਰਨਾ ਹੈਗਾ, ਆਪਣਾ ਮਾੜਾ ਮੋਟਾ ਪਰਹੇਜ਼ ਰੱਖਣਾ, ਠੀਕ ਆ?
ਹਾਂਜੀ।
ਕਿਸੇ ਕੋਲ ਜਾਣਾ ਨਹੀਂ ਹੈਗਾ ਜ਼ਿਆਦਾ, ਘਰੇ ਖੇਲਿਓ।
ਕਿੱਡੀ ਵੱਡੀ ਕੱਕੜੀ ਲੱਗੀ ਹੈ, ਖਾ ਲਿਓ ਤੋੜ ਕੇ।
ਹਾਂ, ਕੱਕੜੀ ਖਾ ਲਈ, ਮਿਰਚਾਂ ਖਾ ਲਏ, ਕਰੇਲੇ।
ਤੂੰ ਹੀ ਲੈ ਜਾ, ਤੂੰ ਹੀ ਲੈ ਜਾ ਕੱਕੜੀ।
ਉਹ ਪਪੀਤੇ ਲੱਗੇ ਨੇ, ਉਹ ਖਾ ਲਿਓ।
ਨਾ ਲੱਗੀ ਹੋਈ ਆ ਕਿੱਡੀ ਪਈ ਉੱਪਰ।
ਮਾਮਾ, ਕਿੱਥੇ ਲੱਗੀ ਹੋਈ ਹੈ ਕੱਕੜੀ?
ਮਿਰਚਾਂ ਨੇ ਬਣ ਜਾ ਔਰ ਕਰ ਲੈ।
ਹੋਰ ਭਿੰਡੀ ਲੱਗੀ ਆ, ਤੋਰੀ ਲੱਗੀ ਆ, ਘਈਆ ਲੱਗਿਆ, ਪੇਠਾ ਲੱਗਿਆ ਆ, ਅਸੀਂ ਸਾਰਾ ਕੁਝ ਤੈਨੂੰ ਛੱਡ ਗਏ।
ਚੱਲ ਫਿਰ।
ਚੱਲੇ ਜੀ ਅੱਜ ਆਪਣੇ ਪਿੰਡ ਨੂੰ। ਕੱਦੇ ਕਹਿੰਦੇ ਆ ਇਹ ਮੈਨੂੰ ਮੈਨੂੰ ਪਿੰਡ ਨੂੰ ਨਹੀਂ ਭੇਜਦੇ, ਪਿੰਡ ਨੂੰ ਨਹੀਂ ਭੇਜਦੇ। ਲਓ ਜੀ, ਭੇਜ ਤੇ ਇਹ ਪਿੰਡ ਨੂੰ। ਹੁਣ ਬਿੱਟੂ ਦੇਖ ਕੇ ਜਾਈ,
ਠੀਕ ਹੈ ਜੀ।
ਸੌ ਰੁਪਏ
ਠੀਕ ਆ?
ਲਠੇੜੀ ਨੂੰ ਕੱਢ ਲਈਏ ਜੀ।
ਹੈਂ, ਲਠੇੜੀ ਨੂੰ।
ਛੇ ਮਹੀਨੇ ਬਾਅਦ ਜਾਈਏ ਤੇ ਸਾਲ ਵੱਧੇ ਜਾਈਏ, ਸੌ ਰੁਪਏ ਵਧਾਉਣਾ ਬਸ ਸਾਡਾ।
ਹਾਂ, ਲਠੇੜੀ ਨੂੰ।
ਬਾਬਾ, ਸਾਡੇ ਪਿੱਛੇ ਕੀੜਾ।
ਇਹਨਾਂ ਨੂੰ ਤਾਂ ਨਾ ਇਹਨਾਂ ਨੂੰ ਤਾਂ ਨਾ ਹੁਣ ਚੈੱਕ ਦਿਆ ਕਰੋ ਵੀਹ ਵੀਹ ਹਜ਼ਾਰ ਵਾਲੇ। ਇੰਨਾ ਥੋੜਾ ਵੀ ਘਰ ਨੇ ਤੈਨੂੰ ਛੁੱਟੀ ਦੇ ਦਿੱਤੀ ਵੀ ਭਾਈ ਜਾਇਆ ਚਾਰ ਦਿਨ। ਮੇਰੀ ਵਾਰ ਨੂੰ ਤਾਂ ਮਨੀਕਰਨ ਸਾਹਿਬ ਨੂੰ ਤਾਂ ਪਤਾ ਨਹੀਂ ਕਿਆ ਕੁਛ ਹੋ ਗਿਆ ਤਾਂ ਮੈਂ ਕਿਹਾ ਮੈਂ ਮਨੀਕਰਨ ਜਾਣਾ, ਆ ਹੋ ਜੂ, ਆ ਹੋ ਜੂ।
ਹੁਣ ਏਦਾਂ ਹੁੰਦਾ ਜੇ ਹੁਣ ਅਸੀਂ ਆਉਣਾ ਕਰਦੇ ਹਾਂ।
ਹੁਣ ਪਤਾ ਨਹੀਂ, ਹੁਣ ਨਹੀਂ ਕੁਛ ਹੋਊਗਾ।
ਮੀਂਹ ਆਉਣੇ ਵਾਲਾ ਅੱਗੇ, ਮੀਂਹ ਆਉਣੇ ਵਾਲਾ।
ਚਲੋ ਠੀਕ ਹੈ ਜੀ।
ਠੀਕ ਹੈ ਜੀ, bye bye
bye bye bye.
Bye.